ਮੰਡੀ ਗੁੰਨੋਪੁਰ ਮਸਲਾ ਇਹ ਆ ਵੀ ਸਾਡੀ ਜਿਹੜੀ ਕਣਕ ਦਾ ਕਿਰਾਇਆ ਢੁਾਈ ਜਿਹੜੀ ਆ ਉਹ ਸਾਰੇ ਆੜਤੀਆਂ ਨੇ ਆਪਣੇ ਆਪ ਗੁੰਨੋਪੁਰ ਤੋਂ ਕੀਤੀ ਜਦੋਂ ਕਿ ਜਿਹੜਾ ਟੈਂਡਰਕਾਰ ਆ ਉਹ ਇੱਕ ਵਾਰ ਵੀ ਨਹੀਂ ਇੱਥੇ ਆਇਆ ਆ ਕੇ ਇੰਨੀ ਗੱਲ ਕਹਿ ਗਿਆ ਵੀ ਤੁਸੀਂ 40 ਰੁਪਏ 38 ਰੁਪਏ 40 ਰੁਪਏ ਮੈਂ ਦੇਵਾਂਗਾ ਤੇ ਤੁਸੀਂ ਇਹ ਮਾਲ ਚੁੱਕ ਕੇ ਸੁੱਟ ਦਿਓ ਜਦੋਂ ਮਾਲ ਅਸੀਂ ਪਹੁੰਚ ਕਰ ਦਿੱਤੀ ਐ ਤੇ ਹੁਣ ਸਾਨੂੰ 30 ਰੁਪਏ ਕਰਾਇਆ ਦਿੰਦਾ ਸਾਨੂੰ ਕਰਾ ਡੈਨੀਅਲ ਟੈਂਡਰਕਾਰ ਇਹ ਤੇ ਜਦੋਂ ਜਦੋਂ ਹੁਣ ਪਹਿਲੇ 38 ਰੁਪਏ ਤੇ 40 ਰੁਪਏ ਕਰਕੇ ਤੇ ਹੁਣ 30 ਰੁਪਏ ਦਿੰਦਾ ਉਹ ਵੀ ਨਹੀਂ ਮਤਲਬ ਠੀਕ ਕਰਾ ਜੀ ਇਸ ਲਈ ਇਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਏ 2 ਮਹੀਨੇ ਬਾਅਦ ਨਾਲ ਉਹਨੇ ਕਮਿਟਮੈਂਟ ਕੀਤੀ ਹਾਂਜੀ ਹਾਂਜੀ 38 ਰੁਪਏ ਕਰਕੇ ਗਿਆ ਤੇ ਹੁਣ ਮੁਕਰ ਗਿਆ ਹੁਣ ਮੁਕਰ ਗਿਆ ਇਥੇ 420 ਦਾ ਪਰਚਾ ਹੋ ਗਿਆ ਹੁਣ ਡੀਸੀ ਨੂੰ ਮਿਲੋ ਹਾਂਜੀ ਡੀਸੀ ਨੂੰ ਮਿਲਾਂਗੇ ਡੀਸੀ ਨੂੰ ਸਾਰੀ ਵਾਰਤਾ ਦੱਸਾਂਗੇ ਤੇ ਉਹਦੇ ਮੁਤਾਬਕ ਜੋ ਵੀ ਕਾਰਵਾਈ ਹੋਊ ਕਰਾਂਗੇ ਕਿੰਨੂ ਬਲਾਗ ਲਿਖੇ ਜੇ ਉਹ ਪਾਈ ਦੇਵੇ ਜੇ ਨਹੀਂ ਤੁਹਾਡੇ ਕਿਸ ਬੰਨੇ ਰਾਹ ਲੱਗਦਾ ਤੇ ਅਗਲਾ ਕੀ ਸਟਾਪ ਹੋਏਗਾ ਅਗਲਾ ਅਸੀਂ ਕਾਰਵਾਈ ਕਰਾਂਗੇ ਜੋ ਵੀ ਸਰਕਾਰ ਦੇ ਮੁਤਾਬਕ ਅਸੀਂ ਕਾਰਵਾਈ ਕਰ ਸਕਦੇ ਉਹ ਆਪਾਂ ਕਰਾਂਗੇ ਸੰਜੀਵ ਕੁਮਾਰ ਨਾਮ ਹੈ ਜੀ ਸੰਜੀਵ ਕਮਿਸ਼ਨ ਸ਼ਾਪ ਮੰਡੀ ਬਿਜਾਰਡ ਕੋਲ ਬੋਲ ਰਿਹਾ ਸਰ ਇਦਾਂ ਦਾ ਵੀ ਮਤਲਬ ਅਸੀਂ ਆਪਣੇ ਬਾਰਦਾਂ ਦੇ ਵੀ ਸਾਰੇ ਆਪ ਨੂੰ ਹੋਏ ਆ ਉਹਦਾ ਮਤਲਬ ਕਿਰਾਇਆ ਪੜਾ ਵੀ ਜੇ ਅਸੀਂ ਆਪਣੇ ਕੋਲੋ ਖਰਚੇ ਸਾਰੇ ਆੜਦੀਆਂ ਨੇ ਤੇ ਉਹ ਕਹਿ ਰਿਹਾ ਵੀ ਨਹੀਂ ਜੀ ਇੰਨਾ ਨਹੀਂ ਬੰਦਾ ਤੇ ਉਹਨਾਂ ਬੰਦਾ ਤੇ ਉਹਨਾਂ ਨੇ ਬੰਦਾ ਮਜਾਏ ਕਿ ਉਹਦੇ ਉਹਦਾ ਮਾਰ ਹੀ ਉਹਨੇ ਆਪ ਟੋਣਾ ਹੈਗਾ ਆਪ ਬਾਦਾਂ ਨਾਲ ਲਿਉਣੀ ਹੈਗੇ ਨਾ ਉਹਨੇ ਕੋਈ ਬਾਦਾਂ ਨਾਲ ਹੋਇਆ ਤੇ ਨਾ ਕੋਈ ਉਹਨੇ ਮਤਲਬ ਆਪਣੇ ਕਰਾਇਆ ਦਿੱਤਾ ਸਾਡੀਆਂ ਪੁੰਚਾ ਸਾਡੇ ਕੋਲ ਆ ਕਰਾਇਆ ਲੀਆਂ ਵੀ ਸਾਨੂੰ ਉਹ ਬੰਦਾ ਮਤਲਬ ਕਰਾਇਆ ਵੀ ਦਿੱਤਾ ਜਾਏ ਤੇ ਬੰਦੀ ਮਤਲਬ ਜੋ ਬੰਦਾ ਟੈਂਡਰ ਦਾ ਉਹ ਵੀ ਕੀਤਾ ਜਾਏ ਇਸ ਸੰਬੰਧ ਚ ਕਿਸੇ ਨੂੰ ਸ਼ਿਕਾਇਤ ਨਹੀਂ ਕੀਤੀ ਅਸੀਂ ਸਾਹਬਾਂ ਨੂੰ ਮਤਲਬ ਵੇਖੋ ਡੀਐਫਸੀ ਸਾਹਿਬ ਨੂੰ ਮਤਲਬ ਪਹਿਲੇ ਮਿਲ ਕੇ ਆਏ ਆ ਜੀ ਫਿਰ ਪੰਚ ਸਾਹਿਬ ਡੀਐਮਓ ਸਾਹਿਬ ਨੂੰ ਮਿਲ ਕੇ ਆਏ ਆ ਉਹਨਾਂ ਨੇ ਸਾਨੂੰ ਇਹੋ ਹੀ ਭਰੋਸਾ ਦਵਾਇਆ ਹੀ ਪਰ ਅਜੇ ਤੱਕ ਅੱਡੀ ਕੋਈ ਸੁਣਵਾਈ ਨਹੀਂ ਹੋਈ ਮਤਲਬ ਫਿਰ ਹੋਰ ਕੀ ਚਾਹੁੰਦੇ ਹੋ ਅਸੀਂ ਉਸ ਤੋਂ ਬਾਅਦ ਅੱਜ ਮਤਲਬ ਪ੍ਰੋਗਰਾਮ ਇਹ ਬਣਾਇਆ ਵੀ ਡੀਸੀ ਸਾਹਿਬ ਨੂੰ ਮਤਲਬ ਮਿਲਦੇ ਆ ਜੀ ਅਸੀਂ ਉਹਨਾਂ ਨੂੰ ਪਰਸੋਂ ਟਾਈਮ ਲਿਆ ਹੈਗਾ ਤੇ ਅੱਜ ਹੁਣ ਫਿਰ ਉਹਨਾਂ ਨੇ ਬੁਲਾਇਆ ਹੈ ਸਾਨੂੰ 12 ਵਜੇ ਦੇ ਨਾਲ ਕਹਿੰਦੇ ਤੁਹਾਡੀ ਮਤਲਬ ਸੁਣਵਾਈ ਹੋਏਗੀ ਅਸੀਂ ਸਾਰੇ ਇਕੱਠੇ ਹੋ ਕੇ ਗੁਨੋਬੁਰ ਦੇ ਆੜ ਦੀਏ ਤੇ ਅਸੀਂ ਮੰਡੀ ਬਿਜਾੜ ਦੇ ਆੜ ਦੀਏ ਸਾਰੇ ਇਕੱਠੇ ਹੋ ਗਏ ਆਏ ਆ ਉਹਨਾਂ ਨੂੰ ਆਪਣਾ ਫਰਿਆਦ ਦੱਸਣ ਵਾਸਤੇ ਵੀ ਸਾਡੇ ਨਾਲ ਇਹ ਗੁਜੋ ਰਿਹਾ ਜੇ ਤੁਹਾਡੀ ਨਹੀਂ ਸੁਣਵਾਈ ਹੁੰਦੀ ਤੇ ਕੀ ਤੁਹਾਡਾ ਗਲਤ ਮਤਲਬ ਉਹ ਦੋਖੀ ਫੇਰ ਅਸੀਂ ਅੱਗੇ ਬੰਦੀ ਕਾਰਵਾਈ ਕਰਾਂਗੇ ਉਹਦੇ ਉੱਤੇ ਫਿਰ ਜੋ ਮਤਲਬ ਬਣੇਗਾ ਜੋ ਮਤਲਬ ਕੇਸ ਕਰਨਾ ਪੈਂਦਾ ਜੋ ਕੋਈ ਕੋਈ ਤਾਂ ਦੇਣਾ ਫਿਰ ਬੰਦੀ ਕਾਰਵਾਈ ਕਰਾਂਗੇ ਅਸੀਂ ਇਸ ਬਾਜ਼ਾਰ ਮੰਡੀ ਤੇ ਗੋਨੋਪੁਰ ਮੰਡੀ ਦੇ ਸਾਰੇ ਆਰਟੀ ਇਕੱਠੇ ਹੋ ਕੇ ਆਏ ਆ ਸਾਡੇ ਅਸੀਂ ਪਹਿਲਾਂ ਦਰਖਾਸਤ ਡੀ ਐਫ ਐਸ ਸੀ ਨੂੰ ਦਿੱਤੀ ਸੀ ਕਿ ਜਿਹੜਾ ਟਰਾਂਸਪੋਰਟਰ ਹੈ ਮਾਲ ਨਹੀਂ ਚੁੱਕਦਾ ਉਹਨੇ ਕੋਈ ਅਸਰ ਨਹੀਂ ਕੀਤਾ ਫਿਰ ਸੱਤਾਂ ਦਿਨਾਂ ਬਾਅਦ ਆੜਕੋ ਆਇਆ ਜਿਹੜਾ ਟੈਂਡਰਕਾਰ ਹੈ ਡੈਨੀਅਲ ਮਸੀ ਉਹਨੇ ਆਣ ਕੇ ਮੁੜ ਕੇ ਸਾਡੇ ਨਾਲ ਚ 34 ਰੁਪਏ ਰੇਟ ਫਿਕਸ ਕੀਤਾ ਤੇ ਮੈਂ 34 ਰੁਪਏ ਤੁਹਾਨੂੰ ਰੇਟ ਦਾਂਗਾ ਤੇ ਗੁਨੋਪੁਰ ਨਾਲ 37 ਰੁਪਏ ਕੀਤਾ ਹੁਣ ਜਦੋਂ ਪੈਸੇ ਦੇਣੇ ਹੁਣ 2 ਮਹੀਨੇ ਮਾਰਟ ਹੋਈ ਨੂੰ ਹੋ ਗਿਆ ਉਹ ਆਇਆ ਨਹੀਂਗਾ ਪਰਸੋਂ ਆਇਆ ਸਾਡੇ ਕੋ ਸਾਨੂੰ ਕਹਿੰਦਾ ਬਜਾੜਾ ਨੂੰ ਕਹਿੰਦਾ ਤੁਹਾਨੂੰ 28 ਰੁਪਏ ਦੇਣਾ ਤੇ ਗੁਨੋਪੁਰਿਆ ਨੂੰ ਕਹਿੰਦਾ ਤੁਹਾਨੂੰ 30 ਰੁਪਏ ਦੇਣਾ ਜਦੋਂ ਕਿ ਅਸੀਂ 34 ਰੁਪਏ ਦੇ ਕੇ ਟਰੱਕਾਂ ਨੂੰ ਮਾਰਟ ਹੋਇਆ ਤੇ ਗੁਨੋਪੁਰਿਆ ਨੇ 40-40 ਰੁਪਏ ਵੀ ਦਿੱਤੇ ਆ ਜੋ ਟਰੱਕ ਮਿਲਦੇ ਨਹੀਂ ਸੀਗੇ 8-8 ਦਿਨ ਬਾਅਦ ਗੱਡੀਆਂ ਖਾਲੀ ਹੁੰਦੀਆਂ ਸੀਗੀਆਂ ਨਾਵ ਨੇ ਮਾਲਟ ਹੋਇਆ ਜਦੋਂ ਕਿ ਸਾਡੇ ਕੋਲ ਪਹੁੰਚਾ ਸਾਰਿਆਂ ਦੀਆਂ ਨੇ ਜਿਹੜਾ ਇਹ ਮਾਲਟ ਹੋਇਆ ਉਹ ਬੰਦੀਆਂ ਪਹੁੰਚਾ ਦਾ ਸਾਨੂੰ ਕਰਾਇਆ ਦਿੱਤਾ ਜਾਇਆ ਸਾਡਾ ਜਿਹੜਾ ਉਹ ਬਿੱਲ ਬਣਾ ਸਾਡਾ ਬਣਾਇਆ ਜਾ ਜਿਹੜੇ ਉਹ ਪਹੁੰਚਾ ਆਗੀਆਂ ਥੋੜੇ ਬੋਧੀਆਂ ਉਹਦਾ ਹਵਾਬ ਬਣਾ ਲੈ ਡੀ ਐਫ ਐਸ ਸੀ ਸਾਹਿਬ ਨੂੰ ਮਿਲੇ ਆ ਉਹਨਾਂ ਨੇ ਵੀ વિશ્વાસ ਦਵਾਇਆ ਵੀ ਤੁਹਾਨੂੰ ਕਰਾਇਆ ਮਿਲ ਜੂਗਾ ਮੁੜ ਕੇ ਅਸੀਂ ਡੀ ਐਮ ਜਿਹੜਾ ਪੰਸਪ ਹੈ ਉਹਨੂੰ ਵੀ ਮਿਲੇ ਸੀਗੇ ਉਹਨਾਂ ਨੇ ਵੀ ਕਿਹਾ ਵੀ ਤੁਹਾਨੂੰ ਕਰਾਇਆ ਮਿਲ ਜੇਗਾ ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੁਣੇ ਅੱਜ ਡੀ ਸੀ ਸਾਹਿਬ ਨੇ ਪਰसों ਵੀ ਮਿਲ ਕੇ ਗਏ ਸੀਗੇ ਤੇ ਅੱਜ ਦਾ ਦਿੱਤਾ ਉਹਨਾਂ ਨੇ 12 ਵਜੇ ਦਾ ਟਾਈਮ ਦਿੱਤਾ ਇਸ ਸਬੰਧ ਵਿੱਚ ਅਸੀਂ ਉਹਨਾਂ ਨੂੰ ਮਿਲਣ ਜਾ ਰਹੇ ਹਾਂ ਜਦੋਂ ਕਿ ਜਿਹੜਾ ਬਾਰਨਾ ਲਿਆਉਣਾ ਹੁੰਦਾ ਉਹ ਇਨਸਪੈਕਟਰ ਨਹੀਂ ਲਿਆਉਂਦਾ ਟੂਣਾ ਟੈਂਡਰ ਵਾਲੇ ਹੁੰਦੇ ਨੇ ਜਾਨਾ ਉਹ ਹੀ ਆਪ ਖੁਦ ਆਪਣੇ ਟਰੱਕਾਂ ਦੇ ਮੰਗਾਇਆ ਉਹਦੀਆਂ ਵੀ ਪਹੁੰਚਾਂ ਸਾਡੇ ਕੋਲ ਨੇ ਨਾ ਸਾਨੂੰ ਉਹਦਾ ਕਿਰਾਇਆ ਦੇਣ ਦਾ ਟੈਂਡਰ ਕਰਦੇ ਤੁਹਾਡੇ ਮੁਤਾਬਕ 420 ਕਰੀ ਸਭ 420 ਕਰ ਰਿਹਾ ਸਾਡਾ ਹੁਣ ਕੀ ਮੰਗਦੇ ਅਸੀਂ ਮੰਗ ਕਹਿੰਦੇ ਉਹਨੂੰ ਕਿਰਾਇਆ ਪੂਰਾ ਦਿੱਤਾ ਜਾਏ ਜੋ ਬਣਦਾ ਹੈਗਾ ਸਾਡੇ ਨਾਮ ਬਿੱਲ ਬਣਾਇਆ ਜਾਏ ਅਸੀਂ ਇਕੱਠੇ ਹੋਏ ਹਾਂ ਗੁੰਨੋਪੁਰ ਮੰਡੀ ਤੇ ਬਾਜ਼ਾਰ ਮੰਡੀ ਟੈਂਡਰ ਹੋਇਆ ਸੀ 37 ਰੁਪਏ ਡਾਲੀਆਂ ਨੇ ਕਿਹਾ ਸੀ ਤੇ ਉਹ ਉਹਨੇ ਕੋਈ ਵੀ ਗੱਡੀ ਨਹੀਂ ਦਿੱਤੀ ਕੋਈ ਟਰੱਕ ਨਹੀਂ ਦਿੱਤਾ ਆਟੀਆਂ ਨੇ ਖੋਦ ਜਿਹੜਾ ਹੈ ਉਹ ਆਪਣਾ ਮਾਲ ਟੋਇਆ ਜਦ ਕਿ 37 ਰੁਪਏ ਰੇਟ ਕਰਕੇ ਹੁਣ ਉਹ 32 ਰੁਪਏ 30 ਰੁਪਏ ਕਹਿ ਰਿਹਾ ਉਹ ਵੀ ਨਹੀਂ ਦੇ ਰਿਹਾ ਖਰਾਬ ਬਹੁਤ ਕਰ ਰਿਹਾ 40 40 ਰੁਪਏ ਦੇ ਹਿਸਾਬ ਨਾਲ ਹੀ ਮਾਲ ਟੋਇਆ ਇੱਕ ਟਰਾਲੀ ਨੂੰ ਜਿਹੜਾ ਲੱਗਦਾ ਸੀ ਕਹਿੰਦਾ ਇੱਕ ਹਫਤਾ ਹਫਤਾ ਇੱਕ ਟਰਾਲੀ ਨੂੰ ਲੱਗਿਆ ਹਾਂਜੀ ਤੇ ਬਾਕੀ 5-500 ਰੁਪਈਆ ਹੀ ਉਹ ਡਰਾਈਵਰ ਉਹ ਵੀ ਰੋਟੀ ਪਾਣੀ ਦਾ ਦਿੱਤਾ ਆਪਣੇ ਚੱਕਰ ਵੱਖਰੇ ਹੁਣ ਇਧਰ ਵੀ ਚੱਕਰ ਕੱਟਣ ਰਹੇ ਆ ਮਗਰ ਕਦੀ ਆਉਂਦਾ ਉਹਨਾ ਆਜ ਜਾਓ ਕੱਲ ਆਓ ਉਹਦੇ ਕਰਕੇ ਬਹੁਤ ਖਰਾਬ ਕਰ ਰਿਹਾ ਉਹਦੇ ਤੇ ਬੰਦੀ ਕਾਰਵਾਈ ਹੋਣੀ ਚਾਹੀਦੀ ਆ ਆਰਟੀਆਂ ਨੂੰ ਡਾਇਰੈਕਟ ਬਿੱਲ ਉਹਨਾਂ ਦੇ ਅਕਾਊਂਟ ਵਿੱਚ ਆਉਣਾ ਚਾਹੀਦਾ ਇਸ ਸੰਬੰਧ ਵਿੱਚ ਤੁਸੀਂ ਭੇ ਮਿਲੇ ਪਹਿਲੇ ਮਿਲੇ ਆ ਮਿਲੇ ਆ ਪਹਿਲੇ ਤੇ ਕੀ ਉਹਨਾਂ ਵੱਲੋਂ ਕਾਰਵਾਈ ਉਹ ਕਹਿੰਦੇ ਵੀ ਤੁਹਾਨੂੰ ਮਿਲੇਗਾ ਦਵਾਂਗੇ ਉਹਨੂੰ ਕਹਿੰਿਆ ਉਹਨਾਂ ਨੇ ਕਿਹਾ ਪਰਸੋਂ ਆਇਆ ਸਾਡੇ ਕੋਲੋਂ ਉਹਨਾਂ ਨੇ ਡੈਲਨੀ ਨੂੰ ਕਿਹਾ ਕਿ ਪਰਸੋਂ ਆਇਆ ਹੀ ਪਰ ਪਰਸੋਂ ਕਹਿੰਦਾ ਤੁਹਾਨੂੰ 32 ਰੁਪਏ ਦੇਣਾ ਹੀ ਸੋਮਵਾਰ ਨੂੰ ਤੁਸੀਂ ਗਰਦਾਸਪੁਰ ਆਓ ਅਸੀਂ ਡਾਇਰੈਕਟ ਤੁਹਾਨੂੰ ਇੱਕ ਅਕਾਊਂਟ 'ਚ ਟ੍ਰਾਂਸਫਰ ਕਰਾਵਾਂਗੇ ਪਰ ਅਸੀਂ ਕਿ ਭੀ ਸਾਨੂੰ 37 ਰੁਪਏ ਟ੍ਰਾਂਸਫਰ ਕਰਨਾ 32 ਰੁਪਏ ਨਹੀਂ ਲੈਣੇ ਅੱਜ ਡੀਸੀ ਨੂੰ ਮਿਲਣਾ ਹੈ ਅੱਜ ਡੀਸੀ ਨੂੰ ਮਿਲਣ ਆਇਆ ਉਹਦਾ ਟਾਈਮ 12 ਵਜੇ ਦਾ ਸਾਡਾ ਦਿੱਤਾ ਉਹਨਾਂ ਨੇ ਅੱਛਾ ਮਤਲਬ ਤੁਹਾਡੇ ਨਾਲ ਤੁਹਾਡੇ ਮੁਤਾਬਕ ਉਹਨੇ 420 ਕੀਤੀ 420 ਪੂਰੀ ਕੀਤੀਆਂ ਕਰ ਰਿਆ ਨਾਲ ਆਪਣੀ ਫੋਰਸ ਵੀ ਨਾਲ ਲੈ ਕੇ ਆ ਰਿਆ ਉਹ ਕਿ ਕੋਈ ਉਹਨੂੰ ਕੋਈ ਗਾਲਾਂ ਨਹੀਂ ਤੇ ਕੋਈ ਗੱਲ ਖੇਤੀ ਨਹੀਂ ਉਹਦੇ ਨਾਲ ਉਹ ਜਾਣ ਕੇ ਸਾਨੂੰ ਮਤਲਬ ਇੱਕ ਕਿਸਮ ਦੇ ਧਮਕੀਆਂ ਵੀ ਦੇ ਰਿਹਾ ਪਰ ਸਰਕਾਰ ਤੇ ਕਹਿੰਦੀ ਆ ਵੀ ਜਿਹੜਾ ਟੈਂਡਰ ਕਾਰ ਆ ਟੋਣਾ ਉਹਨਾਂ ਬਿਲਕੁਲ ਨਹੀਂ ਬਿਲਕੁਲ ਨਹੀਂ ਟੋਇਆ ਬਿੱਲ ਨਾ ਕੋਈ ਗੱਡੀ ਦਿੱਤੀ ਆ ਨਾ ਉਹਨੇ ਮਾਲ ਟੋਇਆ ਨਾ ਮਾਲ ਦੇ ਵਿੱਚ ਉਹ ਉਹਨੇ ਆ ਕੇ ਪੁੱਛਿਆ ਨਹੀਂ ਤੁਸੀਂ ਮਾਲ ਕਿੱਥੇ ਲਿਜਾ ਰਹੇ ਹੋ ਕਿੱਥੇ ਨਹੀਂ ਆ ਕਦੀ ਕਿਥੇ ਸਾਡਾ ਟਰਾਲੀ ਜਾ ਰਹੀ ਆ ਕਦੀ ਕਿਤੇ ਜਾ ਰਹੀ ਆ ਕਦੀ ਆਪਣੇ ਤੁਗਲ ਵਾਲੇ ਜਾ ਰਹੇ ਤੁਗਲ ਵਾਲੇ ਕਹਿ ਰਿਹਾ ਤੁਸੀਂ ਉਥੇ ਰਾਮਬੇਰ ਹਾਊਸ ਲੈ ਜਾਓ ਉਹਦੇ ਕਰਕੇ ਟਾਈਮ ਵੇਸਟ ਹੋ ਰਿਹਾ ਡੀਜ਼ਲ ਦਾ ਖਰਚਾ ਹੋ ਰਿਹਾ ਬੰਦੇ ਬਿਮਾਰ ਪਏ ਆ ਰਾਤ ਪੂਰੀ ਉਥੇ ਰਹਿਣਾ ਪੈ ਰਿਹਾ ਸਾਡਾ ਮਾਲ ਚੋਰੀ ਹੋ ਰਿਹਾ ਪੂਰਾ ਆਹੀ ਉਹਨੂੰ ਰੈਸ਼ਮੈਂਟੀ ਉਹਦੇ ਤੇ 420 ਦਾ ਕੇਸ ਦਰਜ ਹੋਣਾ ਚਾਹੀਦਾ ਉਹ ਬੰਦੇ ਤੇ ਮੇਰਾ ਨਾਮ ਲਖਵੀਰ ਸਿੰਘ ਐਂਡ ਟ੍ਰਾਂਸਪੋਰਟਰ ਆ ਡੈਨੀਅਲ ਮਸੀਹ ਮਿਲਕੋਹ ਬਾਜ਼ਾਰ ਮੰਡੀ ਦਾ ਟੈਂਡਰ ਆ ਟ੍ਰਾਂਸਪੋਰਟ ਦਾ ਜਦੋਂ ਸਰਕਾਰ ਨੇ ਪਰਚੇਜ਼ ਕੀਤੀ ਆ ਮੈਂ ਆਪਣੇ ਚਾਰ ਟਰੱਕ ਭੇਜਿਆ ਇਹਨਾਂ ਤਿੰਨ ਦਿਨ ਨਹੀਂ ਲੱਦੇ ਮੁੰਡੇ ਮੇਰੇ ਜਾਂਦੇ ਰੇ ਮੇਰਾ ਆਪਣੇ ਮਾਂ ਜਾਂਦਾ ਰਿਹਾ ਇੱਕ ਮੁੰਡਾ ਆਕਾਸ਼ ਆ ਉਹ ਜਾਂਦਾ ਰਿਹਾ ਉਸ ਤੋਂ ਬਾਅਦ ਫਿਰ ਮੈਂ ਟਰਾਲੀਆਂ ਤੇ ਇਹਨਾਂ ਹੋਰ ਭੇਜੀਆਂ ਨਹੀਂ ਲੱਦੇ ਸੱਤ ਪੰਜ ਛੇ ਦਿਨ ਇਹਨਾਂ ਦਾ ਪੂਰਾ ਸੱਤ ਦਿਨ ਆਪਾਂ ਨੂੰ ਖਰਾਬ ਕੀਤਾ ਗੱਡੀਆਂ ਬਾਸ ਮੁਰ ਜਾਂਦੀਆਂ ਰਹੀਆਂ ਫਿਰ ਮੈਂ ਆਪ ਗਿਆ ਫਿਰ ਗੱਡੀਆਂ ਮੈਂ ਚਾਰ ਲੈ ਕੇ ਗਿਆ ਦੁਬਾਰਾ ਚਾਰ ਗੱਡੀਆਂ ਲੈ ਕੇ ਮੈਂ ਦੁਬਾਰਾ ਨਾਲ ਇਨਸਪੈਕਟਰਾਂ ਨੂੰ ਸੱਦਿਆ 500 ਵਾਲਿਆਂ ਦੋਨਾਂ ਨੂੰ ਉਹਨਾਂ ਦੀ ਹਾਜ਼ਰੀ ਵਿੱਚ ਪਹਿਲਾਂ ਵੀ ਮੈਂ ਲਿਖਤੀ ਲੈਟਰ ਇਹਨਾਂ ਨੂੰ ਕੱਢੀ ਆ ਕਿ ਮੇਰੀਆਂ ਗੱਡੀਆਂ ਨੇ ਆੜਤੀ ਲੋਡ ਕਰਦੇ ਬਾਜ਼ਾਰ ਮੰਡੀ ਵਾਲੇ ਫਿਰ ਇਹਨਾਂ ਨੂੰ ਮੈਂ ਪੁੱਛਿਆ ਕਾਰਨ ਕੀ ਆ ਕਹਿੰਦੇ ਸਾਡੇ ਕੋਲ ਗੱਡੀਆਂ ਆ ਗਈਆਂ ਐਡਵਾਂਸ ਦਿੱਤੇ ਆ ਕਈਆਂ ਨੂੰ ਕਦੇ ਕੋਈ ਨਹੀਂ ਟਰਾਲੀਆਂ ਹੈਗੀਆਂ ਆਪਣੀਆਂ ਅਸੀਂ ਵੀ ਨਾਲ ਲਾਉਣੀਆਂ ਚਾਹੁੰਦੇ ਆ ਤੁਸੀਂ ਕੰਮ ਸਾਨੂੰ ਦੇ ਦਿਓ ਇਹਨਾਂ ਨਾਲ ਮੈਂ ਬੈ ਗੇ 34 ਰੁਪਏ ਟੁਕਲੇ ਟੁਕਲ ਵਾਲ ਦੇ ਟੁਕਲ ਵਾਲਾ ਗਦਾਮ ਜਿਹਨੂੰ ਭੜ ਗਿਆ ਤੇ ਸਰਕਾਰ ਨੇ ਕਹਿਤਾ ਵੀ ਤੁਸੀਂ ਲਾਗੇ ਲੈ ਜਾਓ ਉਹ 5 ਕਿਲੋਮੀਟਰ ਪਿੱਛੇ ਲੱਤ ਗਿਆ 5 ਕਿਲੋਮੀਟਰ ਦਾ ਕਿਰਾਇਆ ਤੁਹਾਨੂੰ ਪਤਾ ਮੈਨੂੰ ਸਰਕਾਰ ਨੇ ਵੀ ਘੱਟ ਦੇਣਾ ਤੇ ਮੇਰਾ ਵੀ ਘੱਟ ਬੰਨਣਾ ਤੇ ਜੇ 5 ਕਿਲੋਮੀਟਰ ਗੱਡੀ ਪਿੱਛੇ ਗਈ ਆ ਔਨ ਜਾਂਚ ਲਾ ਲਓ ਦਾਖਲ ਮਰ ਦਾ ਫਰਕ ਪੈਣ ਦਾ ਗੱਡੀ ਨੂੰ ਤੇਲ ਦਾ ਵੀ ਉਹ ਕਿਰਾਇਆ ਮੇਰੇ ਘੱਟ ਮਿਲਣਾ ਬਾਕੀ ਜੋ ਮੈਂ ਇਹਨਾਂ ਨਾਲ ਜ਼ਬਾਨ ਕੀਤੀ ਆ ਜਿੱਥੇ ਮੈਂ 34 ਕੀਤੀ ਜਾਂ ਉਥੇ ਮੈਂ ਚਾਉਂਦੀ ਰਪੇਨ ਨੂੰ ਤੇ ਆ ਰਿਆਂ ਜੇ ਪਿੱਛੇ ਦਿੱਤਾ ਮਾਲ ਉਹਦਾ ਉਹਨੇ ਪੈਸੇ ਘਟ ਜਾਣਗੇ ਜੇ ਗਾ ਗਿਆ ਤੇ ਮੌਨੇ ਪਰਸੋ ਮੈਂ ਸ਼ਨੀਵਾਰ ਨੂੰ ਕੋ 10 ਵਜੇ ਰਾਤ ਜਿਆ ਆ ਮਿਲ ਕੇ ਪੈਸੇ ਦੇਣ ਗਿਆ ਸੀ ਬਾਕੀ 20 22000 ਮੋੜੀ ਮੇਰੀ ਮੜੀ ਗੱਡੀਆਂ ਟਰੋਈ ਆ ਤੇ ਕਿਹਾਰਤੀ ਨੇ 5000 ਟਰੋਈ ਕਿਨੇ 4000 ਟਰੋਈ ਕਿਨੇ 2000 ਟਰੋਈ ਵਿੱਚੋਂ ਇੰਨਾ ਕਰਕੇ ਟਰੋਈ ਆ ਤਿੰਨ ਦਿਨ ਬਾਅਦ ਆਪ ਗੱਡੀਆਂ ਲੈ ਕੇ ਗਿਆ ਫਿਰ ਇਨਸਪੈਕਟਰ ਦੋ ਮੌਜੂਦਾ ਵਿੱਚ ਬੈਠੇ ਆੜਦੀਏ ਬੈਠੇ ਜੇ ਮੈਂ ਗੱਡੀਆਂ ਲੈ ਕੇ ਜਾਂਦਾ ਹੀ ਆ ਨੰਬਰ 2 ਪਹੁੰਚਾ ਮੇਰੇ ਕੋਲ ਨੇ ਵੇਖ ਸਕਦੇ ਤੁਸੀਂ ਵੇ ਬਾਈਰਬੋਡੀ ਨਿਆ ਜੇ ਮੈਂ ਟੋਈਆਂ ਵੀ ਬਾਈਰਬੋਡੀ ਤੇ ਫੇਰ ਮੇਰੇ ਕੋਲ ਪਹੁੰਚਾ ਮੇਰੀ ਆਪਣੀਆਂ ਸਰ ਕਰਾਇਆ ਮੈਂ ਦੇਣ ਗਿਆ ਤੁਹਾਨੂੰ ਦੱਸਣ ਤੇ ਜਾਂ ਸ਼ਨੀਵਾਰ ਉਹਨਾਂ ਵੀ ਆਪਣੀ ਵੀਡੀਓ ਵਿੱਚ ਗਿਆ ਪਿਛਾਣੀਵਾਰ ਸਾਡੇ ਕੋ ਆਇਆ ਸੀ ਤੇ ਤੁਕਲਵਾਲ ਦਾ ਕੱਟ ਕਰਾ ਦਿੰਦੇ ਨੇ ਤੁਕਲਵਾਲ ਦਾ ਮੈਂ ਤੁਹਾਨੂੰ ਦੱਸਣ ਤੁਕਲਵਾਲ ਦਾ ਜ਼ਮਦੀਰਵੇ ਦੇਣ ਰਿਹਾ ਜਿਹੜਾ 5 ਕਿਲੋਮੀਟਰ ਪਿੱਛੇ ਦਿੱਥਿਆ ਆ ਆਪ ਜੀ ਨੂੰ ਮੈਂ ਪਹਿਲਾਂ ਵੀ ਬੋਲ ਚੁੱਕਾ ਹਾਂ ਫੇਰ ਦੁਬਾਰਾ ਬੋਲਦਾ ਜਿਹੜਾ 5 6 ਕਿਲੋਮੀਟਰ ਪਿੱਛੇ ਦਿੱਤਾ ਉਹਦਾ ਕਰਾਇਆ ਮੈਨੂੰ ਸਰਕਾਰ ਦੇ ਵੀ ਕਰ ਦੇਣਾ ਇਹਨਾਂ ਨੂੰ ਕੱਟ ਮਿਲਣਾ ਨਹੀਂ ਸਰਕਾਰ ਵੱਲੋਂ ਵੀ ਸਾਨੂੰ ਪੇਮੈਂਟਾਂ ਮਿਲਣੀਆਂ ਨੇ ਕੋਈ ਪੇ ਪਹਿਲੋਂ ਇਹਨਾਂ ਦੀਆਂ ਛਾਟਾਂ ਦੇਣ ਵਾਲੀਆਂ ਆਂ ਹੀ ਮੌਕਦਰ ਘੱਟ ਜਿਹੜੇ ਲੱਗੇ ਗਿੱਲਾ ਮਾਲ ਇਹਨਾਂ ਦਾ ਪਹਿਲੋਂ ਇਹਨਾਂ ਮਿਲਣਾ ਹੁੰਦਾ ਗਦਾਮ ਦੇ ਨਾਲ ਗਦਾਮ ਦੇ ਵਿੱਚ ਜਾ ਕੇ ਆਪਣਾ ਮਾਲ ਛਾਟ ਆਈ ਆ ਕੁਆਂਟਰ ਘੱਟ ਆ ਕੁਆਲਿਟੀ ਘੱਟ ਆ ਪਰਚੇਜ ਪੂਰੀ ਹੋ ਗਈ ਆ ਜਦੋਂ ਇਨਸਪੈਕਟਰ ਸਾਨੂੰ ਕਹਦੇਗਾ ਨਾ ਪੀ ਇਹਨਾਂ ਦਾ ਮਾਲ ਮਿਲ ਗਿਆ ਫਿਰ ਆਪਾਂ ਪੈਸੇ ਦੇਨੇ ਹੁੰਦੇ ਆ ਕਣਕ ਢੋਈ ਨੂੰ 30 ਤਰੀਕ ਤੱਕ ਤੇ ਕਣਕ ਜੜੀਆਂ ਢੋਈਆਂ ਨੇ ਜੂਨ 5 6 ਜੂਨ ਤੱਕ 31 ਦੂਜਾ ਜੂਨ ਹੋ ਗਿਆ 5 6 ਜੂਨ ਤੱਕ ਮਾਲ ਢੋਪਿਆ 10 ਜੂਨ ਦਾ ਉਹ ਤਾਂ ਬੜਾ 15-20 ਦਿਨ ਇਹਨਾਂ ਮਿਲਣ ਤੇ ਲੱਗ ਜਾਂਦੇ ਨੇ ਮਿਲਣ ਕਿ ਆਪਣੇ ਪੂਰੇ ਬਿਲ ਕਲਾਉਣਗੇ ਫਿਰ ਹੀ ਆਪਾਂ ਪੇਮੈਂਟ ਕਰਾਂਗੇ ਵੇਖੋ ਜੰਗੀ ਹੁਣਾਂ ਦੀ ਹੀਰੇ ਭਾਈ ਹੁਣਾਂ ਦੀ ਜਾਂ ਟੋਨੀ ਭਾਈ ਹੁਣਾਂ ਦੀ ਜੇ ਦੋ ਪੇਮੈਂਟਾਂ ਹੀ ਪੰਜ ਸੱਤ ਦਿਨਾਂ ਦਾ ਮੈਂ ਕੰਮ ਕੀਤਾ ਸੀ ਦੋ ਸੱਤ ਦਿਨਾਂ ਦੀਆਂ ਪਹੁੰਚਾਂ ਜਿਹੜੀਆਂ origignal ਹੀ ਆਨਲਾਈਨ ਨਿਕਲਦੀਆਂ ਉਹ ਨਹੀਂ ਦਿੰਦੇ ਜਦੋਂ ਮੈਨੂੰ ਉਹਨਾਂ ਆਨਲਾਈਨ ਦੇ ਦਿੰਦੀਆਂ ਮੈਂ ਉਹਨਾਂ ਨੂੰ ਪੇਮੈਂਟ ਦੇ ਦਿੰਦੀ ਪਰ ਉਹਨਾਂ ਨੂੰ ਤੁਹਾਡੀ ਪੇਮੈਂਟ ਰੋਕ ਲੱਗੀ ਨਹੀਂ ਸਰਕਾਰ ਵੱਲੋਂ ਲਾਈ ਹੈ ਨਹੀਂ ਸਰਕਾਰ ਵੱਲੋਂ ਰੋਕ ਨਹੀਂ ਲਾਈ ਗਈ ਉਹਨਾਂ ਜਾ ਕੇ ਉੱਥੇ ਐਪਲੀਕੇਸ਼ਨ ਦਿੱਤੀ ਸੀ ਪਹਿਾਨੀ ਪੇਮੈਂਟ ਦਿੰਦੀ ਫ ਦੈਨੀਅਲ ਜੀ ਕਾਰਨ ਕੀ ਆ ਮੈਂ ਜੀ ਮੈਂ ਇੱਕ ਤੇ ਚੈੱਕ ਕਰਾਈ ਪੇਮੈਂਟ ਕਰਨੀ ਆ ਇੱਕ ਮੈਨੂੰ ਓਰੀਜਨਲ ਪਹੁੰਚਾ ਦੇਣਾ ਜਿਹੜਾ ਚੋਣ ਪੈੜੀ ਦਾ ਕੰਮ ਹੋ ਜਾ ਹੁੰਦਾ ਕੋਈ ਪਹੁੰਚ ਆ ਤਾਲ ਦਿੰਦਾ ਵੀ ਹੋ ਜਾ ਗੱਡੀ ਤੇ ਢੋਆ ਦਿਮਾਲ ਆਈਆਂ ਫਿਰ ਪਹੁੰਚਾ ਲੈ ਆਂਦੇ ਨੂੰ ਪੇਮੈਂਟ ਨਹੀਂ ਮਿਲਦੀ ਤਾਂ ਪਹੁੰਚਾ ਕੋ ਰੱਖਦੇ ਆ ਪਹੁੰਚਾ ਜਦੋਂ ਹੁਣ ਪੇਮੈਂਟ ਦੇ ਦਨ ਪਹੁੰਚ ਦਰਾਂਗੇ ਆ ਪਹੁੰਚ ਕੀ ਕਰਨੀ ਨਹੀਂ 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 ਵੇਖੋ ਜਦੋਂ ਮੈਂ ਆਡਜਸ ਕਰਦੇ ਆ ਇਹਨਾਂ ਦੇ ਕਾਊਂਟਰਾਂ 'ਚ ਮੈਂ ਆਡਜਸ ਕੀਤੀ ਆ ਮੈਂ ਕਮ ਨੇ ਕਿਹਾ ਵੀ ਆਡਜਸ ਕਰ ਦੋ ਡੈਨੀਅਲ ਜੀ ਪਹੁੰਚਾ ਅਜੇ ਤੱਕ ਪਹੁੰਚਾ ਨਹੀਂ ਆਈਆਂ ਹੁਣ ਦੱਸੋ ਕੀ ਕਰਾਂ ਤੇ ਟਰਾਂਸਪੋਰਟਰ ਕਰਾਇਆ ਦਿੰਦਾ ਟਰੱਕਾਂ ਨੂੰ ਜਾਂ ਆੜ ਦੀਨੋਂ ਤੇ ਟਰਾਂਸਪੋਰਟਰ ਹੀ ਪਹੁੰਚਾ ਲੈਂਦਾ। ਉਹ ਦੇਖੋ ਜਿਤ ਤੱਕ પ્રાਣੀ ਝੋਨੇ ਦੀ ਪੇਮੈਂਟ ਦਾ ਸਬੰਧ ਹੈਗਾ ਉਹ ਸਾਡੇ ਅਕਾਊਂਟ ਚ ਸਾਰੀਆਂ ਪੇਮੈਂਟਸ ਕਲੀਅਰ ਹੋ ਚੁੱਕੀਆਂ ਨੇ। ਕਨਕਵਰੀ ਈਸਵਰੀ ਕਿਉਂ ਜੋ ਸਾਨੂੰ ਜੇ ਕਹਤਾ ਹੁੰਦੀਆਂ ਸੀ ਇਸ ਕਰਕੇ ਆਪਾਂ ਸਾਰੇ ਡੀਐਨਸ ਏਜੰਸੀਜ਼ ਨੂੰ ਕਿਹਾ ਹੋਇਆ ਕਿ ਉਹਨਾਂ ਤੇ ਪਹੁੰਚ ਰਸੀਦਾਂ ਲੈ ਕੇ ਠੇਕੇਦਾਰ ਕੋਲੋਂ ਫਿਰ ਪੇਮੈਂਟਾਂ ਕਰੋ। ਔਰ ਜਿਤ ਤੱਕ ਤੁਹਾਡੇ ਮੰਡੀ ਜਿਹੜੀ ਬਜਾੜ ਐਂਡ ਗੁਨੋਪੁਰ ਦੇ ਆੜਤੀਆਂ ਨੂੰ ਲਾਸਟ ਵੀਕ ਮਿਲੇ ਸੀ ਉਹਨਾਂ ਨੂੰ ਸਮਝਾਇਆ ਸੀ ਔਰ ਦੱਸਿਆ ਵੀ ਸੀ। ਕਿ ਇਹਨਾਂ ਦੀ ਜਿਹੜੀ ਪੇਮੈਂਟ ਆਪਾਂ ਇਹ ਬੇਸਿਕਲੀ ਡੀਐਮ ਪੰਚਪਤ ਦੀਆਂ ਮੰਡੀਆਂ ਨੇ ਔਰ ਸੋ ਆਪਾਂ ਡੀਐਮ ਪੰਚਪਤ ਨੂੰ ਮਿਆਸਤ ਨੇ ਫੋਨ ਕਰਾਉਣਾ ਦੱਸ ਦਿੱਤਾ ਸੀ ਕਿ ਇਹਨਾਂ ਦੀ ਜਿਹੜੀ ਪਹੁੰਚ ਸਿੱਧਾ ਪ੍ਰਾਪਤ ਕਰਕੇ ਉਸ ਤੋਂ ਬਾਅਦ ਪੇਮੈਂਟ ਕੀਤੀ ਜਾਵੇ ਉਹ ਕਹਿੰਦੇ ਸਾਨੂੰ ਪੇਮੈਂਟਾਂ ਦੇ ਦੇ ਪਹੁੰਚਾ ਲੈ ਭਾਈ ਜਿਹੜਾ ਠੇਕੇਦਾਰ ਆ ਪੂਰੀ ਪੇਮੈਂਟ ਦੇ ਸੋ ਬੇਸਿਕਲੀ ਇਹ ਹੋਈ ਹੈ ਨਾ ਕਿ ਪਰ ਕਿਉਂਕਿ ਠੇਕੇਦਾਰ ਨੂੰ ਟੈਂਡਰ ਦਿੱਤਾ ਹੋਇਆ ਜਿੱਥੇ-ਥੇ ਆੜਦੀਆਂ ਦੇ ਨਾਮ ਤੇ ਠੇਕੇਦਾਰ ਸੀ ਸੌਰੀ ਟੈਂਡਰ ਸੀ ਉਹ ਆਪਾਂ ਆੜਦੀਆਂ ਨੂੰ ਪੇਮੈਂਟ ਕਰ ਚੁੱਕੇ ਹਾਂ ਔਰ ਜਿੱਦੋਂ ਇਹਨਾਂ ਦਾ ਹੈਗਾ ਜਿੱਥੇ ਠੇਕੇਦਾਰ ਨੂੰ ਪੇਮੈਂਟ ਕਰਨੀ ਹੈ ਠੇਕੇਦਾਰ ਨੂੰ ਆਪਾਂ ਵੈਸੇ ਲੈਟਰ ਵੀ ਕੱਢੀਆਂ ਹੋਈਆਂ ਸਾਰਿਆਂ ਨੂੰ ਡੀਐਮ ਏਜੰਸੀਜ਼ ਨੂੰ ਕੱਢੀਆਂ ਹੋਈਆਂ ਕਿ ਜਦੋਂ ਤੁਹਾਡੇ ਕੋਲ ਪਹੁੰਚ ਆ ਜਾਣਗੇ ਪੇਮੈਂਟ ਕਰ ਦਵਾਂਗੇ ਪਰ ਪਹੁੰਚ ਬਣਾ ਪੇਮੈਂਟ ਨਹੀਂ ਹੋਏਗਾ ਹਾਲ ਤੀਕੜੀਪਾ ਕੋਈ ਪੇਮੈਂਟ ਪਹੁੰਚ ਤੋ ਬਿਨਾ ਨਹੀਂ ਕਰ ਸਕਦੇ ਰਾਦਰ ਆਪਾਂ ਆਪਣੇ ਇਨਸਪੈਕਟਰਸ ਕੋਲੋਂ ਫੀਲਡ ਲੈਵਲ ਤੋਂ ਸਰਟੀਫਿਕੇਟ ਲੈ ਰਹੇ ਹਾਂ ਕਿ ਤੁਹਾੜੇ ਕੋਲ ਪਹੁੰਚਾ ਜੀ ਪ੍ਰਾਪਤ ਹੋ ਦਿੰਦੀ ਹੈ ਫਿਰ ਬਿੱਲ ਬਣਾਉ ਸਾਡਾ ਹੋਗਾ ਉਹਨਾਂ ਦਾ ਕਹਿਣਾ ਵੀ ਆਪਾਂ ਡੀਐਫਓ ਨੂੰ ਸੂਚਨਾ ਨੂੰ ਵੀ ਮਿਲੇਗੀ ਡੀਐਮ ਨੂੰ ਸੂਚਨਾ ਨੂੰ ਮ ਮਿਲਣ ਦੇ ਬਾਪੂਤ ਵੀ ਅਜੇ ਡਿਸਕਾਊਂਟ ਮਿਲਣਾ ਹੈ ਅਧੀਨ ਕੋਈ ਕਾਰਵਾਈ ਨਹੀਂ ਹੋਈ ਕਾਰ ਵੀ ਦੇਖੋ ਜੀ ਹੁਣ ਬਿੱਲ ਬੇਸਿਕਲੀ ਉਹ ਬਿੱਲ ਰੋਕ ਸਕਦੇ ਨੇ ਔਰ ਬਿੱਲ ਰੋਕਿਆ ਹੋਇਆ ਜਦੋਂ ਸਾਡੇ ਕੋ ਪਹੁੰਚ ਆਣਗੇ ਪੇਮੈਂਟ ਕਰ ਦਵਾਂਗੇ